ਬਟਾਲਾ ਦੇ ਮੱਲੀ ਮਾਰਕੀਟ ਨਜ਼ਦੀਕ ਇੱਕ ਘਰ ਦੇ ਕਮਰੇ ਵਿੱਚੋਂ ਐਕਸਾਈਜ਼ ਅਤੇ ਪੁਲਿਸ ਦੀ ਸਾਂਝੇ ਛਾਪੇਮਾਰੀ ਦੌਰਾਨ ਅੱਸੀ ਪੇਟੀਆਂ ਨਜਾਇਜ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ। ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਮੁਤਾਬਕ ਇਹ ਘਰ ਦਾ ਕਮਰਾ ਅਸ਼ੋਕ ਕੁਮਾਰ ਵਾਸੀ ਗਾਂਧੀ ਕੈਂਪ ਨੇ ਕਿਰਾਏ ਤੇ ਲੈ ਰੱਖਿਆ ਸੀ। ਉਸ ਉੱਤੇ ਪਹਿਲਾਂ ਵੀ ਨਜਾਇਜ਼ ਸ਼ਰਾਬ ਵੇਚਣ ਦੇ ਕੇਸ ਦਰਜ ਹਨ। ਉਕਤ ਵਿਅਕਤੀ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੱਲੀ ਮਾਰਕੀਟ ਆ, ਸਟਾਰ ਹੋਟਲ ਦੇ ਲਾਗੇ, ਇੱਥੇ ਇੱਕ ਅਸ਼ੋਕ ਕੁਮਾਰ ਸੋਕਾ ਹੈਗਾ, ਕੈਂਪ ਦਾ ਵਾ। ਉੱਥੇ ਪਹਿਲਾਂ ਬਹੁਤ ਪਰਚੇ ਹੈਗੇ ਸ਼ਰਾਬ ਦੇ ਨਜਾਇਜ਼। ਉਹਨੇ ਇੱਥੇ ਕਿਰਾਏ ਦਾ ਮਕਾਨ ਲੈ ਕੇ ਤੇ ਅੱਸੀ ਪੇਟੀਆਂ ਰੱਖੀਆਂ ਸ਼ਰਾਬ ਦੀਆਂ, ਵੱਖ-ਵੱਖ ਬ੍ਰਾਂਡ, ਮੈਕਡਾਵਲ, ਬਲੈਕ ਹੌਰਨ, ਸੰਤਰਾ, ਤਿੰਨ ਚਾਰ ਬ੍ਰਾਂਡ ਵੱਖ ਵੱਖ ਰੱਖੇ ਆ ਜੀ। ਪਰਚਾ ਹੋਏਗਾ ਜੀ, ਜੋ ਪ੍ਰਸ਼ਾਸਨ ਕਾਰਵਾਈ ਕਰੇਗਾ। ਬਹੁਤ ਵੱਡਾ ਨੁਕਸਾਨ ਆ ਸਾਡਾ ਜੀ ਇਹਦੇ ਵਿੱਚ। ਕਰੋੜਾਂ ਰੁਪਇਆ ਟੈਕਸ ਦਿੱਤਾ ਸਰਕਾਰ ਨੂੰ ਜੀ, ਤੇ ਸਰਕਾਰ ਨੂੰ ਚੂਨਾ ਲਾ ਰਹੇ ਆ ਬਲੈਕ ਸ਼ਰਾਬ ਵੇਚ ਵੇਚ ਕੇ। ਪ੍ਰਸ਼ਾਸਨ ਕੋਲ ਮੰਗ ਕਰਨੇ ਵੀ ਇਹਨਾਂ ਨੂੰ ਨੱਥ ਪਾਈ ਜਾਏ ਜੀ। ਅੰਗਰੇਜ਼ੀ ਦੇਸੀ ਮਿਕਸ ਹੀ ਆ ਜੀ। ਦੋ ਨੰਬਰ ਦੀ ਸ਼ਰਾਬ ਲਿਆਉਂਦੇ ਬਾਹਰੋਂ ਜੀ। ਸਰ, ਸਸਤੀ ਲਈ ਵੇਚਦੇ ਆ ਜੀ ਲਿਆ ਕੇ, ਜਿਹਦੇ ਕਰਕੇ ਠੇਕੇਦਾਰਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਜੀ।
ਅੱਜ ਛਾਪੇਮਾਰੀ ਆਪਣਾ ਸਮੇਤ ਐਕਸਾਈਜ਼ ਵਿਭਾਗ ਮਾਰੀ ਗਈ ਹੈ। ਅਸ਼- ਅਸ਼ੋਕ ਕੁਮਾਰ ਅਸ਼ੋਕਾ ਸਾਨੂੰ ਰਾਮਚੰਦ ਵਾਸੀ ਗਾਂਧੀ ਕੈਂਪ ਬਟਾਲਾ ਨੇ ਇਹ ਕਿਰਾਏ ਤੇ ਮਕਾਨ ਲਿਆ ਸੀ ਅ, ਮੱਲੀ ਮਾਰਕੀਟ ਦੇ ਵਿੱਚ। ਉੱਥੇ ਇਹਨੇ ਤਕਰੀਬਨ ਸਤੱਤਰ ਪੇਟੀਆਂ ਵੱਖ-ਵੱਖ ਮਾਰਕੇ ਦੀਆਂ ਰੱਖੀਆਂ ਸੀ। ਉਹ ਜਿਹੜੀਆਂ ਅਸੀਂ ਮ- ਅ, ਵੱਖ-ਵੱਖ ਮਾਰਕੇ ਦੀਆਂ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਫੜ ਲਈਆਂ, ਇਸ ਦੇ ਮੁਤਲਕਾ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਅਜੇ ਤਫਤੀਸ਼ ਦਾ ਪਾਰਟ ਹੈ, ਹੁਣ ਇਨਵੈਸਟੀਗੇਸ਼ਨ ਵੇਖਾਂਗੇ ਕਿੱਥੋਂ ਲੈ ਕੇ ਆਉਣਾ।
ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ।